ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਦਿਨ ਹੈਗਾ ਜੀ ਅੱਜ ਬੁੱਧਵਾਰ ਦਾ, ਤਰੀਕ ਹੈਗੀ ਆ ਜੀ 10 ਜੁਲਾਈ ਤੇ ਟਾਈਮ ਹੋ ਚੁੱਕਿਆ ਸਵੇਰ ਦਾ, 10 ਵੱਜ ਚੁੱਕੇ ਨੇ। ਤੇ ਮੈਂ ਆਈ ਸੀਗੀ ਜੀ ਹੁਣ ਥੱਲਿਓਂ ਪਸ਼ੂਆਂ ਦਾ ਸਾਰਾ ਸੁੰਬਰ ਕੇ। ਇੰਨੀ ਜ਼ਿਆਦਾ ਗਰਮੀ ਸੀਗੀ, ਬਹੁਤ ਜ਼ਿਆਦਾ, ਬਹੁਤ ਔਖਾ ਕੰਮ ਨਿਬੇੜ ਕੇ ਆਈ ਹਾਂ। ਪਸ਼ੂ ਨਲ੍ਹਾ ਨਲੂ ਕੇ ਬੰਨ੍ਹਿਆਂ ਦੇ, ਬਹੁਤ ਭਿੱਜ ਗਈ ਸੀਗੀ ਗਰਮੀ ਦੇ ਨਾਲ। ਤੇ ਆ ਕੇ ਹਾਲੇ ਬੈਠੀ ਹੋਈ ਸੀ ਪੱਖੇ ਥੱਲੇ, ਹਵਾ ਲੈਣ ਲੱਗੀ। ਤੇ ਹਾਲੇ ਕਹਿ ਰਹੇ ਸੀ ਬਾਬਾ ਜੀ, ਹਵਾ ਚਲਾ ਦਿਓ, ਹਵਾ ਚਲਾ ਦਿਓ। ਤੇ ਦੇਖੋ ਜੀ, ਮੌਸਮ ਬਹੁਤ ਵਧੀਆ ਹੋ ਗਿਆ, ਹਵਾ ਚੱਲ ਪਈ ਸਾਡੇ। ਦੇਖੋ, ਦੇਖ ਸਕਦੇ ਹੋ ਤੁਸੀਂ, ਪੂਰਾ ਚੜ੍ਹ ਗਿਆ ਹੈ, ਸ਼ਾਇਦ ਮੀਂਹ ਆ ਜਾਵੇ ਹੁਣ। ਬਹੁਤ ਵਧੀਆ ਹਵਾ ਚੱਲ ਪਈ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਹੈ ਨਾ ਸ਼ੇਅਰ ਕਰੀਏ। ਹਵਾ ਬਹੁਤ ਸੋਹਣੀ ਚੱਲ ਰਹੀ ਆ। ਤੇ ਮੈਂ ਹੁਣ ਲੱਗਦੀ ਹਾਂ ਜੀ ਉੱਪਰ ਸਾਫ਼ ਸਫਾਈਆਂ ਕਰਨ। ਬੱਚੇ ਸਕੂਲ ਚਲੇ ਗਏ ਨੇ ਤੇ ਬਸ ਦੇਖਦੇ ਹਾਂ ਹੁਣ ਘੰਟਾ ਡੇਢ ਘੰਟਾ ਲੱਗ ਜਾਣਾ ਆਪਾਂ ਨੂੰ ਉੱਪਰ ਸਾਫ਼ ਸਫਾਈਆਂ ਕਰਨ ਨੂੰ। ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਨਹਾ ਧੋ ਕੇ ਫਿਰ ਵਿਹਲੇ ਹੋ ਕੇ ਬੈਠਾਂਗੇ ਆਰਾਮ ਨਾਲ। ਤੇ ਪਹਿਲਾਂ ਇੱਕ ਵਾਰ ਸਵੇਰੇ ਨਹਾ ਲਏ, ਫਿਰ ਦੁਬਾਰਾ ਭਿੱਜ ਜਾਂਦੇ ਆ। ਕੱਪੜੇ ਚੇਂਜ ਕਰਕੇ ਚਲੋ ਬਾਕੀ ਸਾਫ਼ ਸਫਾਈ ਦਾ ਕੰਮ ਕਰਨ ਲੱਗ ਜਾਂਦੇ ਆ। ਤੇ ਹੁਣ ਦੁਬਾਰਾ ਫਿਰ ਨਹਾ ਕੇ ਇੱਕ ਵਾਰ ਚੇਂਜ ਕਰਾਂਗੇ। ਚਲੋ ਜੀ, ਉਹ ਦੇਖੋ ਸਾਡੇ ਸਾਹਮਣੇ ਨਾ ਮੱਕੀ ਦਾ ਅਚਾਰ ਪੈ ਰਿਹਾ। ਦੇਖੋ ਮਸ਼ੀਨ ਚੱਲਦੀ ਹੈ। ਉੱਥੇ ਨਾ ਉਹ ਮਸ਼ੀਨ ਚੱਲ ਰਹੀ ਹੈ ਅਚਾਰ ਵਾਲੀ, ਉਹ ਨਾਲ ਦੀ ਨਾਲ ਕੁਤਰ ਕੁਤਰ ਕੇ ਟਰਾਲੀ 'ਚ ਪਾਈ ਜਾਂਦੀ ਹੈ। ਬਹੁਤ ਵਧੀਆ ਮੌਸਮ ਹੋਇਆ ਪਿਆ, ਹੁਣੇ ਹੋਇਆ ਹੈ, ਹੁਣੇ ਚੱਲੀ ਹੈ ਹਵਾ। ਝੋਨਾ ਹੀ ਝੋਨਾ ਕਰਤਾ ਕਿਸਾਨਾਂ ਨੇ ਆਲੇ ਦੁਆਲੇ। ਤੇ ਉਹ ਦੇਖੋ, ਉਹਨੂੰ ਮੈਂ ਉੱਥੇ ਬੰਨ੍ਹਿਆ ਸੀ, ਨਲ੍ਹਾ ਕੇ ਉੱਥੇ ਬੰਨ੍ਹਤੀ, ਹੁਣ ਬੈਠੀ ਰਹੂਗੀ। ਚਲੋ ਜੀ, ਲੱਗੀਏ ਸਾਫ਼ ਸਫਾਈ ਕਰਨ। ਮੌਸਮ ਬਹੁਤ ਸੋਹਣਾ ਹੋ ਗਿਆ ਹੁਣ, ਕੰਮ ਕਰਨ ਨੂੰ ਵੀ ਜੀਅ ਲੱਗੂਗਾ, ਕੰਮ ਬਹੁਤ ਵਧੀਆ ਹੋਊਗਾ ਹੁਣ। ਤੇ ਚਲੋ ਜੀ, ਚੱਲਦੇ ਹਾਂ।
ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਸੀਗੀ ਕਮਰਿਆਂ ਦੀ ਸਾਫ਼ ਸਫਾਈ ਕਰਨ। ਪਹਿਲਾਂ ਬੈੱਡ ਸ਼ੀਟਾਂ ਤਾਂ ਮੈਂ ਸਵੇਰੇ ਮਤਲਬ ਜਦ ਥੱਲੇ ਨੂੰ ਜਾਂਦੀ ਹੁੰਦੀ ਹਾਂ ਝਾੜੂ ਲਾਉਣ, ਉਦੋਂ ਹੀ ਝਾੜ ਕੇ ਵਿਛਾ ਜਾਂਦੀ ਹੁੰਦੀ ਹਾਂ। ਬਾਕੀ ਭਾਂਡੇ ਭੂੰਡੇ ਵੀ ਜਿਹੜੇ ਜਵਾਕਾਂ ਨੇ ਰੱਖੇ ਹੁੰਦੇ ਆ ਕਮਰਿਆਂ ਵਗੈਰਾ 'ਚ, ਉਹ ਵੀ ਚੱਕ ਕੇ ਸਿੰਕ 'ਚ ਰੱਖ ਦਿੰਦੀ ਹੁੰਦੀ ਹਾਂ ਮਾਂਜਣ ਵਾਸਤੇ। ਅਤੇ ਝਾੜੂ ਮੈਂ ਆ ਕੇ ਲਾਉਣ ਲੱਗੀ ਸੀਗੀ। ਪਹਿਲਾਂ ਮੈਂ ਥੱਲੇ ਚਲੇ ਗਈ ਸੀਗੀ ਡੰਗਰਾਂ ਦਾ ਕਰਨ।
ਕਿਉਂਕਿ ਜੀ ਫਿਰ ਉਹ ਨਲਾਉਣੇ ਵਾਲੇ ਹੁੰਦੇ ਨੇ, ਨਲਾਉਣੇ ਵੀ ਸੀਗੇ, ਗੋਹਾ ਕੂੜਾ ਵੀ ਚੱਕਣਾ ਸੀਗਾ ਅਤੇ ਫਿਰ ਇਹਦੇ ਪਾਪਾ ਨੇ ਪੱਠੇ ਵੀ ਵੱਢ ਲਏ ਸੀ, ਉਹ ਵੀ ਚੁਕਾਉਣੇ ਹੁੰਦੇ ਆ। ਧੁੱਪਾਂ ਹੁੰਦੀਆਂ ਨਾ ਫਿਰ ਜਾ ਉਹ ਅਤੇ ਫਿਰ ਮੁਰਝਾ ਜਾਂਦੇ ਨੇ ਜੀ, ਜਦੇ ਵੱਢ ਕੇ ਜਦੇ ਚੱਕਣੇ ਪੈਂਦੇ ਨੇ। ਤਾਂ ਕਰਕੇ ਜੀ ਮੈਂ ਇੱਥੇ ਛੱਡ ਕੇ ਕੰਮ ਮਤਲਬ ਉੱਪਰ ਫਿਰ ਥੱਲੇ ਡੰਗਰਾਂ ਦਾ ਕਰਨ ਚਲੇ ਜਾਂਦੀ ਹੁੰਦੀ ਹਾਂ। ਪੱਠੇ ਵੀ ਨਾਲ ਚੁਕਵਾਉਣੇ ਪੈਂਦੇ ਨੇ, ਇਕੱਲੇ ਤੋਂ ਨਹੀਂ ਚੱਕ ਹੁੰਦੇ, ਕਿਉਂਕਿ ਜੀ ਬਾਜਰਾ ਭਾਰੀ ਹੋਇਆ ਹੋਇਆ ਹੁਣ। ਵੈਸੇ ਮੈਂ ਹੀ ਚੁਕਵਾਉਂਦੀ ਹੁੰਦੀ ਹਾਂ ਨਾਲ, ਚਾਹੇ ਭਾਰੀ ਹੋਵੇ ਚਾਹੇ ਹੌਲੀ ਹੋਵੇ, ਅਤੇ ਪੱਠੇ ਨਾਲ ਚੁਕਾ ਦਿੰਦੇ ਆ, ਕਿਉਂਕਿ ਜੀ ਅਤੇ ਕਈ ਵਾਰ ਖਿੱਚ ਖੁੱਚ ਪੈ ਜਾਂਦੀ ਹੈ ਢੂਹੀ ਨੂੰ, ਫਿਰ ਜੇ ਫਿਰ ਕੰਮ ਵੱਧ ਜਾਂਦਾ। ਜੇ ਖਿੱਚ ਪੈ ਜਾਵੇ ਫਿਰ ਬੰਦਾ ਕਿਸੇ ਜੋ ਕੰਮ ਜੋਗਾ ਨਹੀਂ ਰਹਿੰਦਾ ਹੈਗਾ, ਤਾਂ ਕਰਕੇ ਨਾਲ ਹੱਥ ਲਵਾ ਦਿੰਦੀ ਹੁੰਦੀ ਹਾਂ ਅਤੇ ਭਰੀਆਂ ਨਾਲ ਦੀ ਨਾਲ ਪਾ ਕੇ ਚੁਕਾ ਦਿੰਦੀ ਹੁੰਦੀ ਹਾਂ। ਅਤੇ ਤਾਂ ਹੀ ਤਾਂ ਜੀ ਕੰਮ ਨਹੀਂ ਕਿਸੇ ਲੋਟ ਆਉਂਦਾ ਹੈਗਾ, ਤਾਂ ਹੀ ਮੈਨੂੰ ਇੰਨਾ ਟਾਈਮ ਹੋ ਜਾਂਦਾ। ਇੱਥੇ 10 ਵੱਜ ਚੁੱਕੇ ਸੀਗੇ, 10 ਵਜੇ ਆ ਕੇ ਮੈਂ ਸੁੰਬਰਨ ਲੱਗੀ ਸੀਗੀ। ਬੱਚਿਆਂ ਨੂੰ 8 ਕੁ ਵਜੇ ਤੋਰ ਕੇ ਉਸ ਤੋਂ ਬਾਅਦ ਮਾੜਾ ਮੋਟਾ ਝਾੜ ਪੋਚ ਜੀ ਕਰਕੇ ਥੱਲੇ ਚਲੇ ਜਾਂਦੀ ਹੁੰਦੀ ਹਾਂ। ਨਾ 8:30 ਹੋ ਜਾਂਦੇ ਨੇ ਥੱਲੇ ਜਾਂਦੀ ਨੂੰ, ਅਤੇ ਫਿਰ ਉੱਥੇ ਝਾੜੂ ਵਗੈਰਾ ਲਾ ਕੇ, ਗੋਹਾ ਚੁਕਾ ਕੇ, ਫਿਰ ਪੱਠੇ ਚੁਕਵਾ ਕੇ, ਫਿਰ ਮੈਸਾਂ ਨਲਾ ਕੇ ਫਿਰ ਆਉਂਦੇ ਹੁੰਦੇ ਹਾਂ ਉੱਤੇ ਨੂੰ। ਅਤੇ ਇੱਥੇ ਜੀ ਇੱਕ ਕਮਰੇ 'ਚ ਮੈਂ ਝਾੜੂ ਲਾਤਾ ਅਤੇ ਹੁਣ ਮੈਂ ਲੱਗੀ ਸੀਗੀ ਦੂਸਰੇ 'ਚ ਲਾਉਣ। ਅਤੇ ਇੱਥੇ ਦੇਖੋ ਬੱਚਿਆਂ ਦੀਆਂ ਚੱਪਲਾਂ ਵਗੈਰਾ ਵੀ ਉੱਕਣੇ ਪਈਆਂ ਨੇ, ਇਹ ਵੀ ਸਾਰਾ ਸਮਾਨ ਚੱਕ ਕੇ ਜਾਂ ਜੀ ਐਨ ਸੁੰਬਰ ਕੇ ਲੋਟ ਕਰਕੇ ਰੱਖ ਦਿੰਦੀ ਹੁੰਦੀ ਹਾਂ। ਫਿਰ ਮੈਂ ਜਿੰਨਾ ਚਿਰ ਬੱਚੇ ਨਹੀਂ ਆਉਂਦੇ ਉਨਾ ਚਿਰ ਐਨ ਟਿਕਿਆ ਰਹਿੰਦਾ ਸਮਾਨ ਅਤੇ ਸਾਫ਼ ਵੀ ਰਹਿੰਦਾ ਹੈ ਨਾ। ਜਦੋਂ ਬੱਚੇ ਆ ਜਾਂਦੇ ਆ ਫਿਰ ਲੱਗ ਜਾਂਦੇ ਆ ਖਿਡਾਉਣ। ਅਤੇ ਜਿਹੜਾ ਇਹ ਪੈਪ ਪਿਆ ਜੀ ਆਪਣਾ ਸੀਟ ਦੇ ਥੱਲੇ, ਇਹਦੇ ਨਾਲ ਆਪਾਂ ਪਾਉਂਦੇ ਹੁੰਦੇ ਹਾਂ ਕੂਲਰ ਦੇ ਵਿੱਚ ਪਾਣੀ। ਇੱਧਰ ਮੈਂ ਕੱਪੜੇ ਧੋਣ ਨੂੰ ਵੀ ਇਹੀ ਵਰਤ ਲੈਂਦੀ ਹੁੰਦੀ ਹਾਂ, ਇਹਦੇ ਨਾਲ ਮਸ਼ੀਨ 'ਚ ਸੌਖਾ ਪਾਣੀ ਪੈ ਜਾਂਦਾ, ਤਾਂ ਕਰਕੇ ਬਾਅਦ 'ਚ ਇਕੱਠਾ ਕਰਕੇ ਇੱਥੇ ਹੀ ਰੱਖ ਦਿੰਦੇ ਹੁੰਦੇ ਹਾਂ। ਕਿਉਂਕਿ ਜੀ ਬਾਲਟੀਆਂ ਚੱਕਣੀਆਂ ਵੀ ਬਹੁਤ ਔਖੀਆਂ ਲੱਗਦੀਆਂ ਨੇ, ਨਾਲੇ ਫਿਰ ਡੁੱਲਦਾ ਨਹੀਂ ਪਾਣੀ। ਬਸ ਕੂਲਰ ਦੇ ਵਿੱਚ ਇੱਦਾਂ ਹੀ ਪੈਪ ਲਾ ਦਿੰਦੇ ਹੁੰਦੇ ਟੂਟੀ ਤੋਂ ਅਤੇ ਕੂਲਰ ਭਰ ਜਾਂਦਾ ਇਹਦੇ ਨਾਲ। ਹੁਣ ਸੁੱਖ ਜਿਹਾ ਪੈ ਗਿਆ ਪੈਪ ਦਾ, ਤਾਂ ਕਰਕੇ ਇੱਥੇ ਰੱਖਿਆ ਹੋਇਆ। ਹੁਣ ਜੀ ਲਓ ਇੱਥੇ ਮੈਂ ਚੱਪਲਾਂ ਵੀ ਬੱਚਿਆਂ ਦੇ ਝਾੜ ਕੇ ਰੱਖ ਦੂੰਗੀ, ਆ ਕੇ ਫਿਰ ਚੱਕ ਕੇ ਪਾ ਲੈਣਗੇ। ਮੈਂ ਜੀ ਝਾੜੂ ਬਾਅਦ 'ਚ ਲਾਉਂਦੀ ਹੁੰਦੀ ਹਾਂ ਬੱਚਿਆਂ ਦੇ ਸਕੂਲ ਗਏ ਤੋਂ ਬਾਅਦ, ਕਿਉਂਕਿ ਜੀ ਮੈਨੂੰ ਐਂ ਹੁੰਦਾ ਵੀ ਬਾਅਦ 'ਚ ਸਾਫ਼ ਸਫਾਈਆ ਹੋ ਜਾਂਦਾ ਇਕੱਠਾ ਹੀ। ਜਾਂ ਜੇ ਮੈਂ ਕਈ ਵਾਰ ਦੇਖਿਆ ਜੀ ਵੀ ਉਹਨਾਂ ਦੇ ਹੁੰਦੇ ਹੁੰਦੇ ਝਾੜੂ ਲਾ ਕੇ ਵੀ ਨਹੀਂ ਰਹਿੰਦਾ ਹੈਗਾ ਉਹੋ ਜਿਹਾ, ਕਿਉਂਕਿ ਜੀ ਬਾਅਦ 'ਚ ਫਿਰ ਕੂੜਾ ਖਿੰਡ ਜਾਂਦਾ, ਦੁਬਾਰਾ ਫੇਰ ਲਾਉਣਾ ਪੈਂਦਾ, ਦੋ ਵਾਰ ਝਾੜੂ ਲਾਉਣਾ ਪੈਂਦਾ ਤੀ। ਇਸ ਲਈ ਮੈਂ ਹੁਣ ਸਾਰੇ ਉਹਨਾਂ ਨੂੰ ਸਕੂਲ ਵਗੈਰਾ ਤੋਰ ਕੇ, ਰੋਟੀ ਬਣਾ ਕੇ ਆਪਦੀ, ਫਿਰ ਇਹ ਝਾੜੂ ਲਾਉਂਦੀ ਹੁੰਦੀ ਹਾਂ। ਜਿਹੜਾ ਆਟਾ ਵਗੈਰਾ ਸਾਰਾ ਕੁਛ ਵੀ ਹੈ ਨਾ ਖਿੰਡਣਾ ਹੁੰਦਾ ਖਿੰਡ ਜਾਂਦਾ, ਬਾਅਦ 'ਚ ਫਿਰ ਝਾੜੂ ਇਕੱਠਾ ਹੀ ਲੱਗ ਜਾਂਦਾ ਅਤੇ ਇੱਕ ਵਾਰ ਲਾ ਕੇ ਸਰ ਜਾਂਦਾ, ਨਾਲੇ ਪੋਚਾ ਜਦੇ ਲੱਗ ਜਾਂਦਾ। ਇੱਥੇ ਜੀ ਹੁਣ ਫੇਰ ਲੱਗ ਗਈ ਸੀਗੀ ਮੈਂ ਰਸੋਈ ਦੇ ਵਿੱਚ। ਗਰਮੀ ਇੰਨੀ ਜ਼ਿਆਦਾ ਸੀਗੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀਗੀ ਅਤੇ ਕੰਮ ਕਰਨ ਨੂੰ ਕਿਹੜਾ ਜੀਅ ਕਰਦਾ ਇਹੋ ਜਿਹੀ ਗਰਮੀ ਦੇ ਵਿੱਚ, ਪਰ ਇੱਕ ਕਰਨਾ ਪੈਂਦਾ ਹੈ ਨਾ। ਅਤੇ ਇਹ ਮੇਰੇ ਕੱਪੜੇ ਵੀ ਬਹੁਤ ਭਿੱਜੇ ਪਏ ਸੀਗੇ, ਉਹਦੇ ਕਰਕੇ ਮੈਸਾਂ ਨਲਾ ਕੇ ਆਈ ਸੀ ਅਤੇ ਊਂ ਵੀ ਗਰਮੀ ਗਰਮੀ ਹੋ ਗਈ। ਉੱਥੇ ਖੇਤਾਂ 'ਚ ਵੀ ਧੁੱਪਾਂ ਹੁੰਦੀਆਂ, ਜਦ ਪੱਠੇ ਚੁਕਾਉਂਦੇ ਹੁੰਦੇ ਹਾਂ, ਕੱਪੜੇ ਐਨ ਭਿੱਜ ਜਾਂਦੇ ਨੇ ਗਰਮੀ ਦੇ ਨਾਲ। ਪਰ ਜਦੋਂ ਮੈਂ ਨਾ ਹਵਾ ਲੈਣ ਬੈਠੀ ਆ ਕੇ ਪੱਖੇ ਦੀ, ਮਾੜਾ ਮੋਟਾ ਆਰਾਮ ਕਰਨ ਬਹਿ ਜਾਂਦੇ ਹੁੰਦੇ ਹਾਂ, ਜਾਂ ਫਿਰ ਵਿੱਚ ਜਿਹਨੂੰ ਨਾਲੇ ਕਮੈਂਟ ਆਏ ਹੁੰਦੇ ਉਹਨਾਂ ਦਾ ਰਿਪਲਾਈ ਕਰਨਾ ਹੁੰਦਾ, ਉਹ ਦੇਣ ਬਹਿ ਜਾਂਦੀ ਹਾਂ। ਅਤੇ ਜਾਨੂੰ ਫਿਰ ਹੈ ਨਾ ਇੱਕ ਲਖਤ ਇੰਨੀ ਸੋਹਣੀ ਹਵਾ ਆ ਗਈ ਪੁਰੇ ਦੀ, ਬਹੁਤ ਜ਼ਿਆਦਾ ਹਵਾ ਚੱਲ ਪਈ, ਟਾਕੀਆਂ ਵੀ ਵੱਜਣ ਲੱਗ ਗਈਆਂ। ਸਾਡੀਆਂ ਟਾਕੀਆਂ ਸਾਰੇ ਕਮਰਿਆਂ ਦੀਆਂ ਖੁੱਲ੍ਹੀਆਂ ਹੁੰਦੀਆਂ ਨੇ, ਖੜਕਾ ਹੋਣ ਲੱਗ ਗਿਆ, ਫਿਰ ਟਾਕੀਆਂ ਲਾਈਆਂ ਅਤੇ ਬਹੁਤ ਸੋਹਣੀ ਹਵਾ ਆ ਗਈ। ਜੇਕਰ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੀ ਆ, ਲੱਗਦਾ ਸ਼ਾਇਦ ਜਾਂ ਤਾਂ ਮੀਂਹ ਪੈ ਗਿਆ ਸੀਗਾ ਕਿੱਧਰੇ ਪਾਸੇ, ਉਸ ਤੋਂ ਬਾਅਦ ਹਵਾ ਆਈ ਤੀ, ਜਾਂ ਜੀ ਬਹੁਤ ਵਧੀਆ ਹਵਾ ਆਈ ਤੀ। ਥੋੜ੍ਹਾ ਚਿਰ ਚੱਲੀ ਆ ਵੈਸੇ ਇਹ ਹਵਾ, ਫਿਰ ਰੁਕ ਗਈ, ਫਿਰ ਉਹੀ ਹਾਲ, ਇੰਨਾ ਜ਼ਿਆਦਾ ਬੁਰਾ ਹਾਲ ਸੀਗਾ ਅੱਜ ਤਾਂ ਬਾਅਦ 'ਚ। ਅਤੇ ਹੁਣ ਤੱਕ ਵੀ ਜੀ, ਹੁਣ ਵੀ ਨਹੀਂ ਕੋਈ ਹਵਾ ਚੱਲਦੀ ਹੈਗੀ ਇਸ ਟਾਈਮ ਜਦੋਂ ਮੈਂ ਐਡੀਟਿੰਗ ਕਰਨ ਲੱਗੀ ਹਾਂ। ਗਰਮੀ ਬਹੁਤ ਜ਼ਿਆਦਾ, ਕੂਲਰ ਵੀ ਨਹੀਂ ਕੁਛ ਕਰ ਰਹੇ ਹੈਗੇ। ਕੂਲਰ ਦੇ ਮੂਹਰੇ ਬਹਿੰਦੇ ਹਾਂ ਫਿਰ ਵੀ ਇੱਦਾਂ ਹੈ ਨਾ, ਗਰਮੀ ਨਹੀਂ ਸੁਕਾਉਂਦੇ ਹੈਗੇ, ਚਿਪਚਿਪੀ ਜਿਹੀ ਹੋਈ ਜਾਂਦੀ ਹੈ ਗਰਮੀ, ਪਤਾ ਨਹੀਂ ਕਿਹੋ ਜਿਹੀ ਗਰਮੀ ਹੋਈ ਪਈ ਆ। ਅਤੇ ਮੀਂਹ ਤਾਂ ਆਪਣੇ ਦੇਖ ਲਓ ਕਿੰਨੇ ਪਏ ਨੇ, ਫਿਰ ਵੀ ਗਰਮੀ ਨੇ ਬੁਰਾ ਹਾਲ ਕਰਿਆ ਪਿਆ। ਇੰਨੇ ਮੀਂਹ ਪੈਣ ਦੇ ਬਾਵਜੂਦ ਵੀ ਹੈ ਨਾ ਗਰਮੀ ਨਹੀਂ ਜਾ ਰਹੀ। ਉਸ ਦਿਨ ਮਤਲਬ ਜਿੰਨੇ ਕੁ ਮੀਂਹ ਪੈ ਗਏ ਉਨੇ 2-3 ਦਿਨ ਠੰਡ ਰਹੀ ਆ, ਕੂਲਰ ਵੀ ਬੰਦ ਰਿਹਾ। ਅਸੀਂ ਤਾਂ ਸੁਕਾ ਕੇ ਰੱਖਤਾ ਸੀਗਾ ਵੀ ਜਿੱਦਣ ਫੇਰ ਗਰਮੀ ਹੋਊ ਫੇਰ ਪਾਣੀ ਪਾਵਾਂਗੇ। ਅਸੀਂ ਰਾਤੀ ਫੇਰ ਉਹਦੇ ਵਿੱਚ ਪਾਣੀ ਪਾ ਲਿਆ ਅਤੇ ਹੁਣ ਫੇਰ ਜੀ ਕੂਲਰ ਚੱਲਣ ਲੱਗ ਗਏ। ਅਤੇ ਦੇਖਦੇ ਹਾਂ ਹੁਣ ਕਿੱਦਣ ਫੇਰ ਮੀਂਹ ਆਉਂਦਾ, ਫੇਰ ਮਾੜੀ ਮੋਟੀ ਆਰਾਮਦਾਰੀ ਹੋ ਜੂਗੀ। ਐਤਕੀ ਤਾਂ ਪਤਾ ਨਹੀਂ ਕਾਹਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਅਤੇ ਇਹੋ ਜਿਹੀ ਕੰਮ ਕਰਦਿਆਂ ਦੀ ਨਾ ਗਰਮੀ ਐਵੇਂ ਨੁੱਚੜਦੀ ਹੁੰਦੀ ਆ ਪਿੰਡੇ ਤੋਂ, ਜਿਵੇਂ ਅਗਲਾ ਨਹਾ ਕੇ ਨਿਕਲਿਆ ਹੁੰਦਾ ਹੁਣੇ ਹੁਣ। ਗਰਮੀ ਇੰਨੀ ਜ਼ਿਆਦਾ ਹੋਈ ਪਈ ਆ, ਕੱਪੜੇ ਸਾਰੇ ਭਿੱਜ ਜਾਂਦੇ ਨੇ। ਅਤੇ ਤਾਂ ਹੀ ਜੀ ਮੈਂ ਫਿਰ ਇੱਥੇ ਝਾੜੂ ਲਾ ਕੇ ਉਸ ਤੋਂ ਬਾਅਦ ਭਾਂਡੇ ਮਾਂਜਣ ਨੂੰ ਕੱਢ ਕੇ ਬਸ ਇੰਨਾ ਕੁ ਬਲੋਗ ਸ਼ੂਟ ਕਰਿਆ ਸੀਗਾ। ਫਿਰ ਪੋਚੇ ਦਾ ਮੈਂ ਨਹੀਂ ਕਰਿਆ ਹੈਗਾ, ਕਿਉਂਕਿ ਜੀ ਮੈਂ ਬਸ ਦੋ ਝਾੜੂ ਲਾ ਕੇ ਉਹ ਤੋਂ ਬਾਅਦ ਭਾਂਡੇ ਮਾਂਜਾਂਗੀ, ਭਾਂਡੇ ਮਾਂਜ ਕੇ ਉਹ ਤੋਂ ਬਾਅਦ ਪੋਚੇ ਲਾ ਕੇ ਬਸ ਡਸਟਿੰਗ ਕਰ ਦਾਂਗੇ। ਕਾਫੀ ਗਰਦਾ ਹੋ ਜਾਂਦਾ ਉੱਪਰ, ਨਾਲੇ ਦੇਖ ਲਓ ਉੱਪਰ ਰਹਿੰਦੇ ਹਾਂ, ਆਲੇ ਦੁਆਲੇ ਕੱਦੂ ਵਗੈਰਾ ਵੀ ਹੋ ਗਏ, ਹੁਣ ਤਾਂ ਮਿੱਟੀ ਵੀ ਹੈ ਨਹੀਂ ਕਿਧਰੇ ਪਾਸੇ, ਗਰਦਾ ਪਤਾ ਨਹੀਂ ਫਿਰ ਵੀ ਕਿੱਥੋਂ ਆ ਜਾਂਦਾ। ਸਾਰੀਆਂ ਚੀਜ਼ਾਂ ਦੇ ਉੱਤੇ ਇੱਕ ਵਾਰ ਲੀਰ ਜ਼ਰੂਰ ਫੇਰਨੀ ਪੈਂਦੀ ਆ ਅਤੇ ਰੋਜ਼ ਦੀ ਰੋਜ਼ ਕਾਫੀ ਜਿਹੜਾ ਲੀਰ ਜਿਹੀ ਫੇਰਦੀ ਹੁੰਦੀ ਆ ਨਾ, ਐਨ ਗੰਦੀ ਹੋ ਜਾਂਦੀ ਹੈ, ਇੰਨੀ ਜ਼ਿਆਦਾ ਗਰਦਾ ਆਉਂਦਾ ਬੈਡਾਂ ਬੂਡਾਂ 'ਤੇ, ਸਾਰੀਆਂ ਸੀਟਾਂ ਵਗੈਰਾ 'ਤੇ ਬਹੁਤ ਜ਼ਿਆਦਾ। ਪਰ ਸਾਫ਼ ਕਰੇ ਤੋਂ ਬਾਅਦ ਬਹੁਤ ਵਧੀਆ ਸਾਰੇ ਚਮਕਣ ਲੱਗ ਜਾਂਦੇ ਆ, ਲੀਰ ਫੇਰੇ 'ਤੇ ਸਾਫ਼ ਹੋ ਜਾਂਦੇ ਨੇ। ਅਤੇ ਚਲੋ ਜੀ ਆਪਣਾ ਝਾੜੂ ਵੀ ਲੱਗ ਗਿਆ, ਹੁਣ ਆਪਾਂ ਕੱਢ ਲਾਂਗੇ ਅੰਦਰੋਂ ਭਾਂਡੇ ਮੇਰੇ।
ਭਿੱਜੇ ਪਏ ਨੇ, ਸਲਵਾਰ ਦੇ ਮੂਰੀਆਂ ਬਹੁਤ ਭਿੱਜੀਆਂ ਪਈਆਂ ਨੇ। ਅਤੇ ਮੈਂ ਮੈਸਾਂ ਨਲਾ ਕੇ ਆਈ ਸੀ, ਕਮੀਜ਼ ਤਾਂ ਸੁੱਕ ਗਿਆ, ਸਲਵਾਰ ਹਾਲੇ ਥੋੜ੍ਹੀ ਥੋੜ੍ਹੀ ਗਿੱਲੀ ਰਹਿ ਗਈ ਸੀਗੀ। ਅਤੇ ਇੱਥੇ ਲੱਗ ਜਾਂਗੇ ਹੁਣ ਆਪਾਂ ਜੀ ਭਾਂਡੇ ਬਾਹਰ ਕੱਢਣ। ਬਾਹਰ ਕੱਢ ਕੇ ਮਾਂਜਦੇ ਹੁੰਦੇ ਹਾਂ ਆਪਾਂ ਭਾਂਡੇ ਬੈਠ ਕੇ ਆਰਾਮ ਨਾਲ, 10-15 ਮਿੰਟ ਲੱਗ ਜਾਂਦੇ ਨੇ ਭਾਂਡੇ ਮਾਂਜਣ ਨੂੰ। ਉਸ ਤੋਂ ਬਾਅਦ ਲਾਵਾਂਗੇ ਪੋਚਾ। ਅਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। Okay, bye bye.